ਦਿਨ ਛੇਵਾਂ ਆਪਣੀ ਦੁਖਦੀ ਰਗ ਤੇ ਕਿਸੇ ਕੋਲੋਂ ਮਲਮ ਲਵਾਉਣੀ ਉਂਗਲ ਬਚਾਉਂਦਿਆਂ ਆਪਣੇ ਹੱਥ ਵਢਾਉਣ ਵਾਂਗ ਹੈ ਕਈ ਚੜ੍ਹਦੇ ਸਵੇਰੇ ਵੀ ਟਲਦੀਆਂ ਤਰਕਾਲਾਂ ਮਰਗੇ ਹੁੰਦੇ ਹਨ ਕੁਝ ਇਸੇ ਤਰ੍ਹਾਂ ਹੀ ਸਵੇਰ ਸੀ ਅੱਜ ਦੀ ਆਕਾਸ਼ ਦੀ ਲਾਲੀ ਸੂਰਜ ਦੀ ਆਮਦ ਦਾ ਸੁਨੇਹਾ ਸੀ ਸੁੰਨੇ ਰਸਤੇ ਦੀਆਂ ਵਿਰਲੀਆਂ ਪੈੜਾਂ ਤਸਰੀਆਂ ਸਨ ਕਿ ਇਸ ਇਲਾਕੇ ਵਿੱਚ ਆਬਾਦੀ ਘਟ ਹੈ ਪਰ ਸਾਹਮਣੇ ਸੇਵਿਆਂ ਦੀ ਨਿਸ਼ਾਨਦੇਹੀ ਵੇਖ ਕੇ ਸਰ ਥੋੜਾ ਹਰਾਨ ਸੀ ਉਸ ਦੇ ਦਿਲ ਦੀ ਗੱਲ ਜਿਵੇਂ ਫਕੀਰ ਨੇ ਫਕੀਰ ਨੇ ਸੇਵਿਆਂ ਵੱਲ ਇਸ਼ਾਰਾ ਕਰਦਿਆਂ ਉਸ ਨੂੰ ਕਿਹਾ ਜਵਾਨਾ ਆ ਸੇਵੇ ਵੇਖ ਰਿਹਾ ਇਹਨਾਂ ਨੂੰ ਵੇਖ ਕੇ ਮੈਂ ਸੋਚਦਾ ਹਾਂ ਕਿ ਇਹ ਸਾਡੀ ਆਖਰੀ ਮੰਜ਼ਿਲ ਹੈ ਜਾਂ ਕਿਸੇ ਨਵੇਂ ਸਫ਼ਰ ਦੀ ਸ਼ੁਰੂਆਤ ਮੈਨੂੰ ਇੱਕ ਸਾਧੂ ਦੀ ਕਹਾਣੀ ਯਾਦ ਆ ਰਹੀ ਹੈ ਜਿਸ ਦੀ ਖਾਲੀ ਕੁੱਲੀ ਵਿੱਚ ਰਾਤ ਕੱਟਣ ਲਈ ਇੱਕ ਮੁਸਾਫਿਰ ਆ ਰੁਕਦਾ ਹੈ ਕੁੱਲੀ ਵਿੱਚ ਨਾ ਮਾਤਰ ਸਮਾਨ ਵੇਖ ਕੇ ਮੁਸਾਫਿਰ ਨੇ ਸਾਧੂ ਨੂੰ ਪੁੱਛਿਆ ਤੁਹਾਡੇ ਕੋਲ ਮੰਜਾ ਨਹੀਂ ਹੈ ਤੇਰੇ ਕੋਲ ਹੈ ਸਾਧੂ ਨੇ ਮੁਸਕਰਾਉਂਦਿਆਂ ਮੂੜਵਾ ਸਵਾਲ ਕੀਤਾ ਮੇਰੇ ਕੋਲ ਮੈਂ ਤਾਂ ਮੁਸਾਫਿਰ ਹਾਂ ਮੁਸਾਫਿਰ ਨੇ ਕਿਹਾ ਤੇ ਮੈਂ ਵੀ ਸਾਧੂ ਨੇ ਜਵਾਬ ਦਿੱਤਾ ਕਈ ਜਿੱਤ ਕੇ ਦੁਨੀਆ ਵੀ ਖਾਕ ਹੋ ਗਈ ਕਈ ਈਰਖਾ ਛ ਸੜ ਕੇ ਸੁਆਹ ਹੋ ਗਈ ਰਹੇ ਮਿੱਟੀ ਨਾਲ ਜੁੜੇ ਜੋ ਰਜ਼ਾ ਜਾਣ ਕੇ ਉਹ ਰੱਬ ਦੀ ਕਚਹਿਰੀ ਵਿੱਚ پاک ਹੋ ਗਏ ਫਕੀਰ ਦੀਆਂ ਕਈਆਂ ਗੱਲਾਂ ਬਾਰੀ ਸੋਚਦਿਆਂ ਕੇਸਰ ਨੂੰ ਲੱਗਿਆ ਕਿ ਉਸ ਦੀ ਜ਼ਿੰਦਗੀ ਦਾ ਬੁੱਤ ਅਜੇ ਇੱਕ ਪੱਥਰ ਹੀ ਹੈ ਅਤੇ ਉਹ ਆਪ ਇੱਕ ਬੁੱਤ ਘਾੜਾ ਜੋ ਪੱਥਰ ਤਰਾਸ਼ਣ ਦਾ ਹੁਨਰ ਫਕੀਰ ਤੋਂ ਸਿੱਖ ਰਿਹਾ ਹੈ ਉਹ ਹੁਣ ਫਕੀਰ ਨੂੰ ਹੀ ਨਹੀਂ ਆਲੇ-ਦੁਆਲੇ ਦੀ ਹਰ ਚੀਜ਼ ਨੂੰ ਸਵਾਲ ਕਰਨ ਲੱਗ ਪਿਆ ਸੀ ਉਸ ਨੂੰ ਇਹ ਵੀ ਪਤਾ ਸੀ ਕਿ ਉਸ ਦੇ ਸਵਾਲਾਂ ਦਾ ਜਵਾਬ ਸਿਰਫ ਸਮਝ ਦਵੇਗਾ ਅੱਜ ਰੁਕਣ ਵਾਲੀ ਜਗ੍ਹਾ ਥੋੜੀ ਉੱਚੀ ਹੋਣ ਕਰਕੇ ਇੱਥੇ ਗਰਮੀ ਘੱਟ ਸੀ ਫਕੀਰ ਕਾਫੀ ਦੇਰ ਤੋਂ ਸਾਧਨਾ ਵਿੱਚ ਜੁੜਿਆ ਅਡੋਲ ਬੈਠਾ ਸੀ ਚਾਰੇ ਪਾਸੇ ਨਾ ਮੁਕਣ ਵਾਲੇ ਟਿੱਬੇ ਅਤੇ ਖੁੱਲਾ ਆਕਾਸ਼ ਵੇਖ ਕੇ ਕੇਸਰ ਨੂੰ ਆਪਣੇ ਦੁੱਖ ਦੇ ਪੈਰ ਫੁੱਲ ਗਏ ਸਨ ਕੇਸਰ ਦਾ ਧਿਆਨ ਚਾਰੇ ਪਾਸੇ ਉੱਗੇ ਅੱਕ ਦੇ ਬੂਟਿਆਂ ਵੱਲ ਗਿਆ ਚਿੱਟੇ ਜਮਣੀ ਫੁੱਲ ਹਰੇ ਪੱਤਿਆਂ ਵਿੱਚ ਇੰਜ ਲੱਗਦੇ ਸਨ ਜਿਵੇਂ ਕਿਸੇ ਨੇ ਟਿੱਬਿਆਂ ਤੇ ਰੰਗਦਾਰ ਵੀਰ ਬੂਟੇ ਵਾ ਦਿੱਤੇ ਹੋਣ ਟਿੱਬਿਆਂ ਨੂੰ ਗਲ ਬਕੜੀ ਪਾਈ ਅੱਕ ਦੇ ਬੂਟੇ ਰਾਤ ਨੂੰ ਹਨੇਰੀ ਤੋਂ ਬਚਾਉਣ ਲਈ ਪੂਰਾ ਤਾਨ ਲਾ ਰਹੇ ਸਨ ਸਾਈ ਜੀ ਅੱਕ ਦੇ ਬੂਟੇ ਰੇਤ ਵਿੱਚ ਉੱਗ ਕੇ ਕਿੰਨੇ ਹਰੇ ਭਰੇ ਹਨ ਕੇਸਰ ਦਾ ਧਿਆਨ ਡੁੱਬਦੇ ਸੂਰਜ ਦੀ ਲਾਲੀ ਵਿੱਚ ਚਮਕ ਰਹੇ ਹਰੇ ਪੱਤੇਵਲ ਸੀ ਹਾ ਪੁੱਤਰ ਭਾਈ ਗੁਰਦਾਸ ਜੀ ਨੇ ਤਾਂ ਹੀ ਕਿਹਾ ਹੈ ਅੱਕ ਜੰਮੇ ਔੜੀ ਸੁਣਿਆ ਹੈ ਕਿ ਅੱਕ ਦੇ ਇਨ੍ਹਾਂ ਸੋਹਣੇ ਫੁੱਲਾਂ ਵਿੱਚ ਜ਼ਹਿਰ ਵੀ ਹੁੰਦਾ ਹੈ ਕੇਸਰ ਨੇ ਫਕੀਰ ਵੱਲ ਵੇਖਦਿਆਂ ਪੁੱਛਿਆ ਫਕੀਰ ਨੇ ਅੱਕ ਦੇ ਫੁੱਲ ਵੱਲ ਵੇਖਦਿਆਂ ਕਿਹਾ ਜ਼ਹਿਰ ਅਤੇ ਦਵਾਈ ਵਿੱਚ ਅਤੇ ਅਣਖ ਤੇ ਹੰਕਾਰ ਵਿੱਚ ਫਰਕ ਸਿਰਫ ਮਿਕਦਾਰ ਦਾ ਹੁੰਦਾ ਹੈ जिम्मी किसी ने सूफी संत रूमी ਨੂੰ ਪੁੱਛਿਆ ਕਿ ਜ਼ਾਹਿਰ ਹੈ ਕਿ ਤਾਂ ਹੀ ਉਸਨੇ ਕਿਹਾ ਸੀ ਕੋਈ ਵੀ ਚੀਜ਼ ਜਦੋਂ ਲੋੜ ਤੋਂ ਵੱਧ ਹੋ ਜਾਵੇ ਤਾਂ ਜ਼ਹਿਰ ਬਣ ਜਾਂਦੀ ਹੈ ਫकीर ਨੇ ਧਿਆਨ ਟਿਕਾਉਣ ਲਈ ਅੱਖਾਂ ਬੰਦ ਕਰ ਲਈਆਂ ਕੇਸਰ ਦਾ ਧਿਆਨ ਛਿਪਦੇ ਸੂਰਜ ਵੱਲ ਚਲਾ ਗਿਆ ਉਹ ਡੁੱਬਦੇ ਸੂਰਜ ਦੇ ਬਦਲਦੇ ਰੰਗਾਂ ਵੱਲ ਲਗਾਤਾਰ ਵੇਖ ਰਿਹਾ ਸੀ ਅੰਬਰ ਇੰਜ ਲੱਗ ਰਿਹਾ ਸੀ ਜਿਵੇਂ ਕਿਸੇ ਚਿੱਤਰਕਾਰ ਨੇ ਸਾਰੇ ਰੰਗ ਇਕੱਠੇ ਕਿਸੇ ਇੱਕ ਕਾਗਜ਼ ਵਿੱਚ ਡੋਲ ਦਿੱਤੇ ਹੁਣ ਸਰੋਂ ਰੰਗਾ ਸੂਰਜ ਹੌਲੀ-ਹੌਲੀ ਗੁਲਾਨਾਰੀ ਭਾ ਮਰਨ ਲੱਗਾ ਅਤੇ ਗੁਲਾਨਾਰੀ ਤੋਂ سرمਈ ਹੋਏ ਸੂਰਜ ਨੇ ਹਨੇਰੇ ਦੀ ਚਾਦਰ ਵਿੱਚ ਆਪਣਾ ਮੁਖ ਲਕੋ ਲਿਆ ਸਾਰੀ ਕਾਇਨਾਤ ਇੰਜ ਸ਼ਾਂਤ ਹੋ ਗਈ ਜਿਵੇਂ ਲੋਰੀ ਸੁਣਾ ਰਹੀ ਮਾਂ ਤਾਂ ਦਿਲ ਬੱਚੇ ਦੇ ਸੌਣ ਤੋਂ ਬਾਅਦ ਮਮਤਾ ਨਾਲ ਭਰ ਕੇ ਸ਼ਾਂਤ ਹੋ ਜਾਂਦਾ ਹੈ ਕੇਸਰ ਪੈਰਾ ਤੋਂ ਰੇਤ ਝਾੜ ਕੇ ਤੂਮਾ ਹੱਥਾਂ ਨਾਲ ਆਪਣੇ ਪੈਰ ਦੱਬਣ ਲੱਗੇ। ਕੁਝ ਰਾਹਤ ਮਹਿਸੂਸ ਹੋਈ। ਗਰਮ ਰੇਤ ਦੇ ਪਥਰੀਲੇ ਰਸਤੇਆਂ ਤੁਰ ਤੁਰਨ ਕਰਕੇ ਕਈਆਂ ਥਾਵਾਂ ਤੋਂ ਪੈਰ 파ਟ ਗਏ ਸਨ। ਉਸ ਨੂੰ ਨੰਗੇ ਪੈਰੀ ਹੀ ਤੁਰਨ ਦੀ ਆਦਤ ਸੀ। ਉਸਨੇ ਸੋਚਿਆ ਕਿ ਕੱਲ ਤੋਂ ਉਸ ਨੂੰ ਤੁਰਨ ਵੇਲੇ ਜੁੱਤੀ ਪਾ ਲੈਣੀ ਚਾਹੀਦੀ ਹੈ। ਉਸ ਨੂੰ ਬੇਬੇ ਚੇਤੇ ਆ ਰਹੀ ਸੀ। ਜੇ ਪਿੰਡ ਹੁੰਦਾ ਤਾਂ ਬੇਬੇ ਨੇ ਉਸਦੇ ਪੈਰ ਗਰਮ ਪਾਣੀ ਨਾਲ ਧੋ ਕੇ ਉਸ ਦੀਆਂ ਤਲੀਆਂ ਤੇਲ ਨਾਲ ਚਸਣੀਆਂ ਸਨ। ਬੇਬੇ ਦੇ ਹੱਥਾਂ ਦੀ ਛੋਹ ਯਾਦ ਆਉਂਦਿਆਂ ਹੀ ਉਸਨੇ ਆਪਣੇ ਪੈਰ ਘੁੱਟ ਕੇ ਫੜ ਲਏ ਜਿਵੇਂ ਹੀ ਬੀਬੇ ਨੇ ਹੱਥਾਂ ਨੂੰ ਆਪਣੇ ਦੋਵਾਂ ਹੱਥਾਂ ਵਿੱਚ ਘੁੱਟ ਲਿਆ ਹੋਵੇ ਕੇਸਰ ਜਦੋਂ ਦਾ ਪਿੰਡੋਂ ਤੁਰਿਆ ਸੀ ਖਿਆਲਾਂ ਵਿੱਚ ਉਹ ਰੋਜ਼ ਹੀ ਪਿੰਡ ਪਹੁੰਚ ਜਾਂਦਾ ਇਸੇ ਕਰਕੇ ਜਦੋਂ ਉਹ ਦਿਨੇ ਉਦਾਸ ਹੁੰਦਾ ਤਾਂ ਰਾਤ ਨੂੰ ਏਕ ਬੜੀ ਬੇਸਬਰੀ ਨਾਲ ਕਰਦਾ ਸੁਰਤਪਲਾਂ ਵਿੱਚ ਹੀ ਪਿੰਡ ਦੀਆਂ ਗਲੀਆਂ ਵਿੱਚ ਦੌੜਨ ਲੱਗ ਪੈਂਦਾ ਘਰਾਂ ਦੇ ਦਰਵਾਜ਼ੇ ਆਪਣੇ ਆਪ ਖੁੱਲਣ ਲੱਗਦੇ ਪਿੰਡ 'ਚ ਘਰਾਂ ਦੇ ਦਰਵਾਜ਼ੇ ਅਕਸਰ ਅਧ ਖੁੱਲੇ ਹੀ ਰਹਿੰਦੇ ਜਿਵੇਂ ਰਿਸ਼ਤਿਆਂ ਨੂੰ ਬੇਚਿਜਕ ਅੰਦਰ ਆਉਣ ਦਾ ਸੱਦਾ ਦੇ ਰਹੇ ਹੋਣ ਪਿੰਡ ਦਾ ਕੋਈ ਵੀ ਘਰ ਕੇਸਰ ਨੂੰ ਕਦੇ ਵੀ ਉਪਰਾ ਨਹੀਂ ਸੀ ਲੱਗਿਆ ਸੋਚਦਿਆਂ ਸੋਚਦਿਆਂ ਉਸ ਦਾ ਮੂੰਹ ਮਿੱਸੀ ਰੋਟੀ ਗੰਡੇ ਅਤੇ ਅਚਾਰ ਦੇ ਸਵਾਦ ਨਾਲ ਭਰ ਗਿਆ ਜੋ ਇੱਕ ਦਿਨ ਸਖਰ ਦੁਪਹਿਰੇ ਜੀਤੀ ਉਸ ਨੂੰ ਹਵੇਲੀ ਵਿੱਚ ਫੜਾ ਕੇ ਗਈ ਸੀ ਉਸ ਦਾ ਹੱਥ ਆਪ ਮੁਹਾਰੇ ਪੁੱਜੇ ਛੋਲੇ ਕੱਢਣ ਲਈ ਉਸ ਦੀ ਜੇਬ ਵੱਲ ਚਲਾ ਗਿਆ